ਫੀਮੇਲ ਸਿੰਗਰ sunandasharma ਨੇ ਪਿਛਲੇ ਦਿਨੀ ਇਸ ਮੁੰਡੇ ਨਾਲ ਆਪਣੀ ਇੱਕ ਫੋਟੋ ਸ਼ੇਅਰ ਕਰਕੇ ਸਾਰੇ ਫੈਨਾਂ ਨੂੰ ਸਰਪ੍ਰਾਈਜ਼ ਕਰ ਦਿੱਤਾ ਸੀ ਤੇ ਇਸ ਫੋਟੋ ਦੇ ਕੈਪਸ਼ਨ ਵਿੱਚ sunandasharma ਨੇ ਖੁਦ ਦੱਸਿਆ ਸੀ ਕਿ ਉਸ ਨੇ ਕਿਹਾ, ਹਾਲੇ ਕਿਸੇ ਨੂੰ ਨਾ ਦੱਸੋ, ਮੈਂ ਕਿਹਾ ਚਲੋ ਪੋਸਟ ਕਰ ਦਿੰਨੇ ਆ। ਇਸ ਦੇ ਨਾਲ ਹੀ sunandasharma ਨੇ ਨਿਊ ਬਿਗਨਿੰਗ ਦਾ ਹੈਸ਼ਟੈਗ ਵੀ ਯੂਜ਼ ਕੀਤਾ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੈ। ਤੇ ਇਸ ਮੁੰਡੇ ਨਾਲ ਆਪਣੀ ਇੱਕ ਹੋਰ ਫੋਟੋ ਸ਼ੇਅਰ ਕਰਦੇ ਹੋਏ sunandasharma ਨੇ ਲਿਖਿਆ ਸੀ, ਵੇ ਚੰਨ ਮਾਹੀ। ਪੰਜਾਬੀ ਇੰਡਸਟਰੀ ਤੋਂ ਵੀ sunandasharma ਨੂੰ ਵਧਾਈਆਂ ਮਿਲੀਆਂ ਸਨ ਤੇ ਹਰ ਕੋਈ ਇਹੀ ਜਾਣਨਾ ਚਾਹੁੰਦਾ ਸੀ ਕਿ ਇਹ ਮੁੰਡਾ ਅਸਲ ਵਿੱਚ ਹੈ ਕੌਣ, ਕਿਉਂਕਿ sunandasharma ਨੇ ਇਸ ਮੁੰਡੇ ਦਾ ਚਿਹਰਾ ਨਹੀਂ ਦਿਖਾਇਆ ਸੀ। ਤੇ ਦੋਸਤੋ, ਸੋਸ਼ਲ ਮੀਡੀਆ ਤੇ ਇਹ ਮੁੰਡਾ ਕਿਵੇਂ ਲੁਕਿਆ ਰਹਿ ਸਕਦਾ ਸੀ, ਲੱਭਣ ਵਾਲਿਆਂ ਨੇ ਲੱਭ ਹੀ ਲਿਆ। ਇਹ ਮੁੰਡਾ ਇੰਗਲੈਂਡ ਵਿੱਚ ਰਹਿੰਦਾ ਹੈ ਤੇ ਇਸ ਦਾ ਨਾਮ ਜੋਸ਼ ਸਟਰਲਿੰਗ ਹੈ। ਇਹ ਪੇਸ਼ੇ ਵਜੋਂ ਇੱਕ ਮਾਡਲ ਹੈ ਤੇ ਇਸ ਨੇ ਵੀ sunandasharma ਵੱਲੋਂ ਫੋਟੋਆਂ ਸ਼ੇਅਰ ਕਰਨ ਤੋਂ ਬਾਅਦ ਉਹੀ ਸੇਮ ਫੋਟੋਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਹਨ ਤੇ ਇਸ ਦੇ ਕੈਪਸ਼ਨ ਵਿੱਚ ਲਿਖਿਆ ਕਿ ਲੱਗਦਾ ਹੈ ਸੀਕਰੇਟ ਬਾਹਰ ਆ ਗਿਆ। ਤਾਂ ਇਸ ਪੋਸਟ ਤੇ sunandasharma ਨੇ ਵੀ ਕਮੈਂਟ ਕੀਤਾ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। sunandasharma ਨੇ ਲਿਖਿਆ, ਸਾਡੇ ਇੱਧਰ ਤਾਂ ਸਿਆਪਾ ਪੈ ਗਿਆ ਏ ਭਰਾ। ਹੁਣ sunandasharma ਦੇ ਭਰਾ ਕਹਿਣ ਤੇ ਲੋਕ ਸੋਚਾਂ ਵਿੱਚ ਪੈ ਗਏ ਹਨ ਕਿ ਇੱਕ ਦਿਨ ਪਹਿਲਾਂ ਤਾਂ sunandasharma ਇਸ ਨੂੰ ਆਪਣਾ ਹਮਸਫਰ ਦੱਸ ਰਹੀ ਸੀ ਤੇ ਹੁਣ ਇਸ ਨੂੰ ਭਰਾ ਕਹਿ ਰਹੀ ਹੈ, ਇਹ ਕੀ ਮਤਲਬ ਹੋਇਆ? ਬਾਕੀ ਦੋਸਤੋ, ਤੁਹਾਡਾ ਇਸ ਸਭ ਤੇ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ।